ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਅਜਿਹੀ ਘਟਨਾ ਜਿਸ ਨੇ ਇੱਕ ਪਰਿਵਾਰ ਨੂੰ ਖੇਰੂ ਖੇਰੂ ਕਰ ਦਿੱਤਾ। ਦੱਸਦੀ ਹੈ ਫਗਵਾੜਾ ਰੋਪੜ ਮੁੱਖ ਮਾਰਗ ਬਹਿਰਾਮ ਦੇ ਲਾਗੇ ਪਿੰਡ ਬਹੂਆ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਾਰ ਹਾਦਸਾਗ੍ਰਸਤ ਹੁੰਦੀ ਹੈ ਤੇ ਹਾਦਸਾਗ੍ਰਸਤ ਹੋਣ ਤੋਂ ਬਾਅਦ ਹਾਈਵੇ ਕਿਨਾਰੇ ਡੂੰਘੇ ਛੱਪੜ ਵਿੱਚ ਜਾ ਡਿੱਗਦੀ ਹੈ ਕਾਰ। ਦੱਸਿਆ ਜਾ ਰਿਹਾ ਹੈ ਕਿ ਇੱਕ ਬੱਚੇ ਸਮੇਤ ਉਸ ਕਾਰ ਵਿੱਚ ਉਸ ਸਮੇਂ ਚਾਰ ਜਾਣੇ ਮੌਜੂਦ ਸਨ ਜਦੋਂ ਇਹ ਕਾਰ ਹਾਦਸਾਗ੍ਰਸਤ ਹੁੰਦੀ ਹੈ, ਜਿਨ੍ਹਾਂ ਵਿੱਚੋਂ ਦੋ ਜਾਣਿਆਂ ਦੀ ਮੌਤ ਹੋ ਗਈ ਹੈ। ਇਹ ਜਿਹੜਾ ਸਮਾਚਾਰ ਪ੍ਰਾਪਤ ਹੋਇਆ ਤਾਂ ਇੱਕ ਅਜਿਹਾ ਹਾਦਸਾ ਵਾਪਰਿਆ ਹੈ ਜਿਸ ਨੇ ਇੱਕ ਬੱਚੇ ਤੋਂ ਉਸਦਾ ਬਾਪ ਖੋਹ ਲਿਆ, ਇੱਕ ਔਰਤ ਨੂੰ ਵਿਧਵਾ ਕਰ ਦਿੱਤਾ ਤੇ ਇੱਕ ਬਜ਼ੁਰਗ ਮਹਿਲਾ ਨੇ ਵੀ ਇਸ ਹਾਦਸੇ ਵਿੱਚ ਆਪਣੀ ਜਿਹੜੀ ਹੈ ਉਹ ਜਾਨ ਗਵਾ ਲਈ ਹੈ। ਸ਼ੁਰੂਆਤੀ ਜਾਣਕਾਰੀ ਅਨੁਸਾਰ ਗੱਲ ਕਰੀਏ ਤਾਂ ਬਗਵਾਈ ਵਾਸੀ ਇੰਦਰਜੀਤ ਸਿੰਘ, ਉਹਨਾਂ ਦੀ ਧਰਮ ਪਤਨੀ ਹਰਪ੍ਰੀਤ ਕੌਰ ਤੇ ਬੇਟਾ ਗੁਰਬਾਜ ਆਪਣੀ ਕਰੂਜ਼ ਗੱਡੀ ਪੀਬੀ ਦਸ ਸੀ ਐਨ ਸਤਾਹਠ ਸਤਾਹਠ 'ਚ ਸਵਾਰ ਹੋ ਕੇ ਜਲੰਧਰ ਜਾ ਰਹੇ ਸਨ ਤੇ ਰਾਸਤੇ 'ਚ ਉਹਨਾਂ ਨੇ ਆਪਣੀ ਮਾਸੀ ਪਰਸ਼ੋਤਮ ਕੌਰ ਨੂੰ ਵੀ ਨਾਲ ਲੈ ਲਿਆ, ਜੋ ਕਿ ਸੋਨੇ ਪਿੰਡ ਦੀ ਵਾਸੀ ਸੀ। ਪਰ ਪਰਸ਼ੋਤਮ ਕੌਰ ਨੂੰ ਇਹ ਨਹੀਂ ਸੀ ਪਤਾ ਕਿ ਇਹ ਸਫ਼ਰ ਉਸ ਦੀ ਜ਼ਿੰਦਗੀ ਦਾ ਆਖਰੀ ਸਫ਼ਰ ਹੋਣ ਵਾਲਾ ਹੈ। ਔਰ ਸਾਥੀਓ, ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਬਹੂਆਂ ਲਾਗੇ ਗੱਡੀ ਹਾਦਸਾਗ੍ਰਸਤ ਹੁੰਦੀ ਹੈ, ਪਰ ਹੁਣ ਤੁਹਾਨੂੰ ਦੱਸਾਂਗੇ ਕਿ ਮ੍ਰਿਤਕ ਕਾਰ ਚਾਲਕ ਦੀ ਪਤਨੀ ਦਾ ਇਸ ਦੇ ਉੱਤੇ ਕੀ ਕਹਿਣਾ ਹੈ। ਦੀ ਪਤਨੀ ਦਾ ਨਾਮ ਹਰਪ੍ਰੀਤ ਕੌਰ ਹੈ ਤੇ ਉਹਨਾਂ ਨੇ ਦੱਸਿਆ ਕਿ ਮੇਰੇ ਪਤੀ ਦੀ ਸਿਹਤ ਗੱਡੀ ਚਲਾਉਂਦੇ ਸਮੇਂ ਬਹੂਆ ਪਿੰਡ ਦੇ ਲਾਗੇ ਇੱਕਦਮ ਹੀ ਵਿਗੜ ਜਾਂਦੀ ਹੈ, ਜਿਸ ਕਾਰਨ ਗੱਡੀ ਜਿਹੜੀ ਹੈ ਉਹ ਬੇਕਾਬੂ ਹੋ ਜਾਂਦੀ ਹੈ। ਪਹਿਲਾਂ ਕਿਸੇ ਨਾਲ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਸੜਕ ਕਿਨਾਰੇ ਪਿੰਡ ਬਹੂਆ ਦੇ ਡੂੰਘੇ ਛੱਪੜ ਵਿੱਚ ਉਹਨਾਂ ਦੀ ਗੱਡੀ ਜਾ ਡਿੱਗਦੀ ਹੈ। ਮੌਕੇ ਤੇ ਪੁਲਿਸ, ਬਹੂਆ ਨਿਵਾਸੀ ਅਤੇ ਰਾਹਗੀਰਾਂ ਦੀ ਸਹਾਇਤਾ ਨਾਲ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਕਾਰ ਚਾਲਕ ਇੰਦਰਜੀਤ ਸਿੰਘ ਅਤੇ ਉਸ ਦੀ ਮਾਸੀ ਪਰਸ਼ੋਤਮ ਕੌਰ ਨੂੰ ਕਾਫੀ ਜੱਦੋ-ਜਹਿਦ ਨਾਲ ਛੱਪੜ ਵਿੱਚ ਡਿੱਗੀ ਕਾਰ ਵਿੱਚੋਂ ਕੱਢਿਆ ਤੇ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਡਾਕਟਰ ਦੀ ਟੀਮ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਰਾਹਗੀਰ ਅਤੇ ਲੋਕ ਲੋਕਾਂ ਨੇ ਜਿੱਥੇ ਦੁੱਖ ਦਾ ਪ੍ਰਗਟਾਵਾ ਕੀਤਾ, ਉੱਥੇ ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਹਾਈਵੇ ਲਾਗੇ ਜੋ ਗੰਦੇ ਪਾਣੀ ਲਈ ਛੱਪੜ ਹਨ ਉਹਨਾਂ ਨੂੰ ਬੰਦ ਕੀਤਾ ਜਾਵੇ ਜਾਂ ਘੱਟੋ ਘੱਟ ਇਹਨਾਂ ਛੱਪੜਾਂ ਦੀ ਚਾਰ ਦੀਵਾਰੀ ਕੀਤੀ ਜਾਵੇ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਬਚ ਸਕਣ। ਇਸ ਸੰਬੰਧੀ ਪੁਲਿਸ ਥਾਣਾ ਬਹਿਰਾਮ ਅਤੇ ਪੁਲਿਸ ਚੌਂਕੀ ਮੇਹਲੀ ਦੇ ਮੁਲਾਜ਼ਮਾਂ ਵੱਲੋਂ ਤੁਰੰਤ ਹਾਦਸੇ ਵਾਲੀ ਜਗ੍ਹਾ ਤੇ ਪਹੁੰਚ ਕੇ ਜਿੱਥੇ ਪੀੜਤਾਂ ਦੀ ਸਹਾਇਤਾ ਕੀਤੀ ਗਈ, ਉੱਥੇ ਉਹਨਾਂ ਆਪਣੀ ਕਾਰਵਾਈ ਵੀ ਆਰੰਭ ਕਰ ਦਿੱਤੀ ਗਈ। ਤਾਂ ਇੱਕ ਅਜਿਹਾ ਹਾਦਸਾ ਜਿਸ ਨੇ ਇੱਕ ਪਰਿਵਾਰ ਦੀ ਖੁਸ਼ੀਆਂ ਨੂੰ ਖੇਰੂ ਖੇਰੂ ਕਰ ਦਿੱਤਾ ਹੈ। ਔਰ ਜਿਵੇਂ ਤੁਹਾਨੂੰ ਦੱਸਿਆ ਕਿ ਮ੍ਰਿਤਕ ਦੀ ਪਤਨੀ ਦਾ ਇਹ ਕਹਿਣਾ ਹੈ ਕਿ ਗੱਡੀ ਚਲਾਉਂਦੇ ਸਮੇਂ ਉਸਦੇ ਪਤੀ ਨੂੰ ਛਾਤੀ ਵਿੱਚ ਦਰਦ ਮਹਿਸੂਸ ਹੁੰਦਾ ਹੈ, ਜਿਸ ਤੋਂ ਬਾਅਦ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਛੱਪੜ ਵਿੱਚ ਜਾ ਡਿੱਗਦੀ ਹੈ। ਪਰ ਮੌਕੇ ਤੇ ਮੌਜੂਦ ਲੋਕਾਂ ਦਾ ਇਹੀ ਕਹਿਣਾ ਸੀਗਾ ਕਿ ਜੇਕਰ ਚਾਰ ਦੀਵਾਰੀ ਹੁੰਦੀ ਤਾਂ ਇਹ ਹਾਦਸਾ ਟਾਲਿਆ ਜਾ ਸਕਦਾ ਸੀਗਾ, ਇਸ ਹਾਦਸੇ ਵਿੱਚ ਜਿਹੜੀਆਂ ਜਾਨਾਂ ਗਈਆਂ ਉਹਨਾਂ ਨੂੰ ਬਚਾਇਆ ਜਾ ਸਕਦਾ ਸੀ। ਮੌਕੇ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਬੇਹੱਦ ਪਰੇਸ਼ਾਨ ਕਰਨ ਵਾਲੀਆਂ ਹਨ, ਜੋ ਬੇਹੱਦ ਦੁੱਖ ਪਹੁੰਚਾਉਂਦੀਆਂ ਹਨ ਕਿ ਇੱਕ ਪਰਿਵਾਰ ਕਿਵੇਂ ਅੱਜ ਖੇਰੂ ਖੇਰੂ ਹੋ ਗਿਆ।
ਜਾਣਾ ਤੇ ਜਲੰਧਰ ਸੀਗਾ।
ਜੀਤੇ ਦਾ ਪਿੰਡ ਆ ਮੇਰੇ।
ਜਲੰਧਰ ਜਾਣਾ ਸੀਗਾ, ਠੀਕ ਹੈ। ਤੁਹਾਡਾ ਨਾਂ ਕੀ ਆ?
ਹਰਪ੍ਰੀਤ ਕੌਰ।
ਹਰਪ੍ਰੀਤ ਕੌਰ। ਇਹ ਬੇਟੇ ਦਾ ਨਾਂ?
ਗੁਰਬਾਜ ਸਿੰਘ।
ਗੁਰਬਾਜ ਸਿੰਘ।
ਗੁਰਬਾਜ ਸਿੰਘ।
ਠੀਕ ਹੈ ਜੀ। ਤੇ ਮਾਸੀ ਤੁਹਾਡੀ ਮੇਰਾ ਉਹ ਕੀ ਨਾਮ ਉਹਨਾਂ ਦਾ?
ਉਹ ਤਾਂ ਸੋਨੇ ਤੋਂ ਆਏ ਸੀਗੇ ਸਾਡੇ ਨਾਲ, ਸੋਨਾ ਪਿੰਡ ਹੈ ਉਹਨਾਂ ਦਾ।
ਅੱਛਾ, ਸੋਨਾ ਸੋਨਾ ਬਰਨਾਲਾ।
ਹਾਂਜੀ, ਬਰਨਾਲੇ ਦੇ
ਹਾਂ
ਉਹਨਾਂ ਉਹਨਾਂ ਦਾ
ਕੋਲ।
ਹਾਂ, ਉਹਨਾਂ ਦਾ ਨਾਂ ਕੀ ਆ?
ਨਾਮ ਕੀ?
ਉਹਦਾ ਨਾਮ ਪਰਸ਼ੋਤਮ ਕੌਰ।
ਪਰਸ਼ੋਤਮ ਕੌਰ।
ਪਰਸ਼ੋਤਮ ਕੌਰ।
ਅੱਛਾ ਜੀ। ਤੇ ਤੁਹਾਡੇ ਹਸਬੈਂਡ ਦਾ ਨਾਮ ਪੂਰਾ ਕੀ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ, ਠੀਕ ਆ। ਉਹ ਡਰਾਈਵ ਕਰ ਰਹੇ ਸੀਗੇ ਹੈਂ? ਇਹ ਹੋਈ ਕਿੱਦਾਂ ਮਤਲਬ ਗੱਡੀ ਇਹ?
ਹਾਂਜੀ। ਇਹ ਮੇਰੇ ਹਸਬੈਂਡ ਨੇ ਦਿਲ 'ਚ ਕੁਛ ਹੋਣ ਲੱਗ ਪਿਆ ਸੀਗਾ, ਦਰਦ ਜਿਹਾ ਹੋਣ ਲੱਗ ਪਿਆ ਸੀਗਾ, ਉਹਨਾਂ ਕੋਲ ਗੱਡੀ ਕੰਟਰੋਲ ਨਹੀਂ ਹੋਈ।
ਅੱਛਾ। ਅੱਛਾ।
ਪਤਾ ਨਹੀਂ ਕਿਸੇ 'ਚ ਵੱਜ ਗਈ ਗੱਡੀ, ਫਿਰ ਸਿੱਧੀ ਵਿੱਚ ਗਿਰ ਗਈ। ਫਿਰ ਕਿਸੇ 'ਚ ਵੱਜੀ ਆ, ਪਰ ਇਹ ਨਹੀਂ ਧਿਆਨ ਗਿਆ ਵੀ ਕਿਹ 'ਚ ਵੱਜੀ ਆ।
ਵੱਜੀ ਕੋਈ ਗੱਡੀ ਕਿਸੇ ਦੇ? ਅੱਛਾ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਅਜਿਹੀ ਘਟਨਾ ਜਿਸ ਨੇ ਇੱਕ ਪਰਿਵਾਰ ਨੂੰ ਖੇਰੂ ਖੇਰੂ ਕਰ ਦਿੱਤਾ। ਦੱਸਦੀ ਹੈ ਫਗਵਾੜਾ ਰੋਪੜ ਮੁੱਖ ਮਾਰਗ ਬਹਿਰਾਮ ਦੇ ਲਾਗੇ ਪਿੰਡ ਬਹੂਆ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਾਰ ਹਾਦਸਾਗ੍ਰਸਤ ਹੁੰਦੀ ਹੈ ਤੇ ਹਾਦਸਾਗ੍ਰਸਤ ਹੋਣ ਤੋਂ ਬਾਅਦ ਹਾਈਵੇ ਕਿਨਾਰੇ ਡੂੰਘੇ ਛੱਪੜ ਵਿੱਚ ਜਾ ਡਿੱਗਦੀ ਹੈ ਕਾਰ। ਦੱਸਿਆ ਜਾ ਰਿਹਾ ਹੈ ਕਿ ਇੱਕ ਬੱਚੇ ਸਮੇਤ ਉਸ ਕਾਰ ਵਿੱਚ ਉਸ ਸਮੇਂ ਚਾਰ ਜਾਣੇ ਮੌਜੂਦ ਸਨ ਜਦੋਂ ਇਹ ਕਾਰ ਹਾਦਸਾਗ੍ਰਸਤ ਹੁੰਦੀ ਹੈ, ਜਿਨ੍ਹਾਂ ਵਿੱਚੋਂ ਦੋ ਜਾਣਿਆਂ ਦੀ ਮੌਤ ਹੋ ਗਈ ਹੈ। ਇਹ ਜਿਹੜਾ ਸਮਾਚਾਰ ਪ੍ਰਾਪਤ ਹੋਇਆ ਤਾਂ ਇੱਕ ਅਜਿਹਾ ਹਾਦਸਾ ਵਾਪਰਿਆ ਹੈ ਜਿਸ ਨੇ ਇੱਕ ਬੱਚੇ ਤੋਂ ਉਸਦਾ ਬਾਪ ਖੋਹ ਲਿਆ, ਇੱਕ ਔਰਤ ਨੂੰ ਵਿਧਵਾ ਕਰ ਦਿੱਤਾ ਤੇ ਇੱਕ ਬਜ਼ੁਰਗ ਮਹਿਲਾ ਨੇ ਵੀ ਇਸ ਹਾਦਸੇ ਵਿੱਚ ਆਪਣੀ ਜਿਹੜੀ ਹੈ ਉਹ ਜਾਨ ਗਵਾ ਲਈ ਹੈ। ਸ਼ੁਰੂਆਤੀ ਜਾਣਕਾਰੀ ਅਨੁਸਾਰ ਗੱਲ ਕਰੀਏ ਤਾਂ ਬਗਵਾਈ ਵਾਸੀ ਇੰਦਰਜੀਤ ਸਿੰਘ, ਉਹਨਾਂ ਦੀ ਧਰਮ ਪਤਨੀ ਹਰਪ੍ਰੀਤ ਕੌਰ ਤੇ ਬੇਟਾ ਗੁਰਬਾਜ ਆਪਣੀ ਕਰੂਜ਼ ਗੱਡੀ ਪੀਬੀ ਦਸ ਸੀ ਐਨ ਸਤਾਹਠ ਸਤਾਹਠ 'ਚ ਸਵਾਰ ਹੋ ਕੇ ਜਲੰਧਰ ਜਾ ਰਹੇ ਸਨ ਤੇ ਰਾਸਤੇ 'ਚ ਉਹਨਾਂ ਨੇ ਆਪਣੀ ਮਾਸੀ ਪਰਸ਼ੋਤਮ ਕੌਰ ਨੂੰ ਵੀ ਨਾਲ ਲੈ ਲਿਆ, ਜੋ ਕਿ ਸੋਨੇ ਪਿੰਡ ਦੀ ਵਾਸੀ ਸੀ। ਪਰ ਪਰਸ਼ੋਤਮ ਕੌਰ ਨੂੰ ਇਹ ਨਹੀਂ ਸੀ ਪਤਾ ਕਿ ਇਹ ਸਫ਼ਰ ਉਸ ਦੀ ਜ਼ਿੰਦਗੀ ਦਾ ਆਖਰੀ ਸਫ਼ਰ ਹੋਣ ਵਾਲਾ ਹੈ। ਔਰ ਸਾਥੀਓ, ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਬਹੂਆਂ ਲਾਗੇ ਗੱਡੀ ਹਾਦਸਾਗ੍ਰਸਤ ਹੁੰਦੀ ਹੈ, ਪਰ ਹੁਣ ਤੁਹਾਨੂੰ ਦੱਸਾਂਗੇ ਕਿ ਮ੍ਰਿਤਕ ਕਾਰ ਚਾਲਕ ਦੀ ਪਤਨੀ ਦਾ ਇਸ ਦੇ ਉੱਤੇ ਕੀ ਕਹਿਣਾ ਹੈ। ਦੀ ਪਤਨੀ ਦਾ ਨਾਮ ਹਰਪ੍ਰੀਤ ਕੌਰ ਹੈ ਤੇ ਉਹਨਾਂ ਨੇ ਦੱਸਿਆ ਕਿ ਮੇਰੇ ਪਤੀ ਦੀ ਸਿਹਤ ਗੱਡੀ ਚਲਾਉਂਦੇ ਸਮੇਂ ਬਹੂਆ ਪਿੰਡ ਦੇ ਲਾਗੇ ਇੱਕਦਮ ਹੀ ਵਿਗੜ ਜਾਂਦੀ ਹੈ, ਜਿਸ ਕਾਰਨ ਗੱਡੀ ਜਿਹੜੀ ਹੈ ਉਹ ਬੇਕਾਬੂ ਹੋ ਜਾਂਦੀ ਹੈ। ਪਹਿਲਾਂ ਕਿਸੇ ਨਾਲ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਸੜਕ ਕਿਨਾਰੇ ਪਿੰਡ ਬਹੂਆ ਦੇ ਡੂੰਘੇ ਛੱਪੜ ਵਿੱਚ ਉਹਨਾਂ ਦੀ ਗੱਡੀ ਜਾ ਡਿੱਗਦੀ ਹੈ। ਮੌਕੇ ਤੇ ਪੁਲਿਸ, ਬਹੂਆ ਨਿਵਾਸੀ ਅਤੇ ਰਾਹਗੀਰਾਂ ਦੀ ਸਹਾਇਤਾ ਨਾਲ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਕਾਰ ਚਾਲਕ ਇੰਦਰਜੀਤ ਸਿੰਘ ਅਤੇ ਉਸ ਦੀ ਮਾਸੀ ਪਰਸ਼ੋਤਮ ਕੌਰ ਨੂੰ ਕਾਫੀ ਜੱਦੋ-ਜਹਿਦ ਨਾਲ ਛੱਪੜ ਵਿੱਚ ਡਿੱਗੀ ਕਾਰ ਵਿੱਚੋਂ ਕੱਢਿਆ ਤੇ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਡਾਕਟਰ ਦੀ ਟੀਮ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਰਾਹਗੀਰ ਅਤੇ ਲੋਕ ਲੋਕਾਂ ਨੇ ਜਿੱਥੇ ਦੁੱਖ ਦਾ ਪ੍ਰਗਟਾਵਾ ਕੀਤਾ, ਉੱਥੇ ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਹਾਈਵੇ ਲਾਗੇ ਜੋ ਗੰਦੇ ਪਾਣੀ ਲਈ ਛੱਪੜ ਹਨ ਉਹਨਾਂ ਨੂੰ ਬੰਦ ਕੀਤਾ ਜਾਵੇ ਜਾਂ ਘੱਟੋ ਘੱਟ ਇਹਨਾਂ ਛੱਪੜਾਂ ਦੀ ਚਾਰ ਦੀਵਾਰੀ ਕੀਤੀ ਜਾਵੇ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਬਚ ਸਕਣ। ਇਸ ਸੰਬੰਧੀ ਪੁਲਿਸ ਥਾਣਾ ਬਹਿਰਾਮ ਅਤੇ ਪੁਲਿਸ ਚੌਂਕੀ ਮੇਹਲੀ ਦੇ ਮੁਲਾਜ਼ਮਾਂ ਵੱਲੋਂ ਤੁਰੰਤ ਹਾਦਸੇ ਵਾਲੀ ਜਗ੍ਹਾ ਤੇ ਪਹੁੰਚ ਕੇ ਜਿੱਥੇ ਪੀੜਤਾਂ ਦੀ ਸਹਾਇਤਾ ਕੀਤੀ ਗਈ, ਉੱਥੇ ਉਹਨਾਂ ਆਪਣੀ ਕਾਰਵਾਈ ਵੀ ਆਰੰਭ ਕਰ ਦਿੱਤੀ ਗਈ। ਤਾਂ ਇੱਕ ਅਜਿਹਾ ਹਾਦਸਾ ਜਿਸ ਨੇ ਇੱਕ ਪਰਿਵਾਰ ਦੀ ਖੁਸ਼ੀਆਂ ਨੂੰ ਖੇਰੂ ਖੇਰੂ ਕਰ ਦਿੱਤਾ ਹੈ। ਔਰ ਜਿਵੇਂ ਤੁਹਾਨੂੰ ਦੱਸਿਆ ਕਿ ਮ੍ਰਿਤਕ ਦੀ ਪਤਨੀ ਦਾ ਇਹ ਕਹਿਣਾ ਹੈ ਕਿ ਗੱਡੀ ਚਲਾਉਂਦੇ ਸਮੇਂ ਉਸਦੇ ਪਤੀ ਨੂੰ ਛਾਤੀ ਵਿੱਚ ਦਰਦ ਮਹਿਸੂਸ ਹੁੰਦਾ ਹੈ, ਜਿਸ ਤੋਂ ਬਾਅਦ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਛੱਪੜ ਵਿੱਚ ਜਾ ਡਿੱਗਦੀ ਹੈ। ਪਰ ਮੌਕੇ ਤੇ ਮੌਜੂਦ ਲੋਕਾਂ ਦਾ ਇਹੀ ਕਹਿਣਾ ਸੀਗਾ ਕਿ ਜੇਕਰ ਚਾਰ ਦੀਵਾਰੀ ਹੁੰਦੀ ਤਾਂ ਇਹ ਹਾਦਸਾ ਟਾਲਿਆ ਜਾ ਸਕਦਾ ਸੀਗਾ, ਇਸ ਹਾਦਸੇ ਵਿੱਚ ਜਿਹੜੀਆਂ ਜਾਨਾਂ ਗਈਆਂ ਉਹਨਾਂ ਨੂੰ ਬਚਾਇਆ ਜਾ ਸਕਦਾ ਸੀ। ਮੌਕੇ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਬੇਹੱਦ ਪਰੇਸ਼ਾਨ ਕਰਨ ਵਾਲੀਆਂ ਹਨ, ਜੋ ਬੇਹੱਦ ਦੁੱਖ ਪਹੁੰਚਾਉਂਦੀਆਂ ਹਨ ਕਿ ਇੱਕ ਪਰਿਵਾਰ ਕਿਵੇਂ ਅੱਜ ਖੇਰੂ ਖੇਰੂ ਹੋ ਗਿਆ।
ਜਾਣਾ ਸੀ ਜਲੰਧਰ ਸੀਗਾ।
ਜੀਤੇ ਦਾ ਪਿੰਡ ਆ ਮੇਰੇ।
ਜਲੰਧਰ ਜਾਣਾ ਸੀਗਾ, ਠੀਕ ਹੈ। ਤੁਹਾਡਾ ਨਾਂ ਕੀ ਆ?
ਹਰਪ੍ਰੀਤ ਕੌਰ।
ਹਰਪ੍ਰੀਤ ਕੌਰ। ਇਹ ਬੇਟੇ ਦਾ ਨਾਂ?
ਗੁਰਬਾਜ ਸਿੰਘ।
ਗੁਰਬਾਜ ਸਿੰਘ।
ਗੁਰਬਾਜ ਸਿੰਘ।
ਠੀਕ ਹੈ ਜੀ। ਤੇ ਮਾਸੀ ਤੁਹਾਡੀ ਮੇਰਾ ਉਹ ਕੀ ਨਾਮ ਉਹਨਾਂ ਦਾ?
ਉਹ ਤਾਂ ਸੋਨੇ ਤੋਂ ਆਏ ਸੀਗੇ ਸਾਡੇ ਨਾਲ, ਸੋਨਾ ਪਿੰਡ ਹੈ ਉਹਨਾਂ ਦਾ।
ਅੱਛਾ, ਸੋਨਾ, ਸੋਨਾ ਬਰਨਾਲਾ।
ਹਾਂਜੀ, ਬਰਨਾਲੇ ਦੇ
ਹਾਂ
ਉਹਨਾਂ ਉਹਨਾਂ
ਕੋਲ।
ਹਾਂ, ਉਹਨਾਂ ਦਾ ਨਾਂ ਕੀ ਆ?
ਦਾ ਨਾਮ ਕੀ?
ਉਹਦਾ ਨਾਮ ਪਰਸ਼ੋਤਮ ਕੌਰ।
ਪਰਸ਼ੋਤਮ ਕੌਰ।
ਪਰਸ਼ੋਤਮ ਕੌਰ।
ਅੱਛਾ ਜੀ। ਤੇ ਤੁਹਾਡੇ ਹਸਬੈਂਡ ਦਾ ਨਾਮ ਪੂਰਾ ਕੀ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ। ਠੀਕ ਆ। ਉਹ ਡਰਾਈਵ ਕਰ ਰਹੇ ਸੀਗੇ ਹੈਂ? ਇਹ ਹੋਈ ਕਿੱਦਾਂ ਮਤਲਬ ਗੱਡੀ ਇਹ?
ਹਾਂਜੀ। ਇਹ ਮੇਰੇ ਹਸਬੈਂਡ ਨੇ ਦਿਲ 'ਚ ਕੁਛ ਹੋਣ ਲੱਗ ਪਿਆ ਸੀਗਾ, ਦਰਦ ਜਿਹਾ ਹੋਣ ਲੱਗ ਪਿਆ ਸੀਗਾ, ਉਹਨੂੰ ਕੋਈ ਗੱਡੀ ਕੰਟਰੋਲ ਨਹੀਂ ਹੋਈ।
ਅੱਛਾ। ਅੱਛਾ।
ਉਹਨੇ ਕਿਸੇ 'ਚ ਵੱਜ ਗਈ ਗੱਡੀ, ਫਿਰ ਸਿੱਧੀ ਵਿੱਚ ਗਿਰ ਗਈ। ਫਿਰ ਕਿਸੇ 'ਚ ਵੱਜੀ ਆ, ਪਰ ਇਹ ਨਹੀਂ ਧਿਆਨ ਗਿਆ ਵੀ ਕਿਹ 'ਚ ਵੱਜੀ ਆ।
ਵੱਜੀ ਹੋਈ ਗੱਡੀ ਕਿਸੇ ਦੇ? ਅੱਛਾ।